ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਇਹ ਟਰੈਕਟਰ ਤਿਆਰ ਕਰਵਾਇਆ ਬਾਈ ਲੰਡਿਆਂ ਤੋਂ ਬਾਈ ਜੀਤੇ ਨੇ, ਆਪਦੇ ਫਾਦਰ ਸਾਹਿਬ ਨੂੰ ਗਿਫਟ ਕਰਨਾ। ਤੇ ਮਤਲਬ ਕਿ ਪਹਿਲਾਂ ਬੜਾ ਉਹਨਾਂ ਦਾ ਸ਼ੌਂਕ ਸੀਗਾ ਵੀ ਆਪਦੇ ਫਾਦਰ ਸਾਹਿਬ ਨੂੰ ਪੁਰਾਣਾ ਟਰੈਕਟਰ ਆਪਦਾ ਹੀ ਖਰੀਦ ਕੇ ਗਿਫਟ ਕਰਨਾ। ਤੇ ਇਹਦੀ ਹਾਲਤ ਜਦੋਂ ਖਰੀਦਿਆ ਬਹੁਤ ਨਾਜ਼ੁਕ ਸੀਗੀ, ਤੇ ਇਹਨੂੰ ਤਿਆਰ ਕਰਨ ਵਾਲੇ ਫੋਰਮੈਨ ਬਾਈ ਮਿਸਤਰੀ ਜੀ ਗੱਗਾ ਤੇ ਬਾਈ ਕੌਰਾ ਵੈਰੋਕੇ, ਤੇ ਇਹ ਬਾਈ ਸਾਡਾ ਗਵਾਂਢੀ ਸਮਾਲਸਰ ਤੋਂ, ਤੇ ਪੇਂਟਰ ਮਨਪ੍ਰੀਤ ਪੇਂਟਰ।
ਮਨਪ੍ਰੀਤ
ਤੇ ਇਹ ਸਾਰਿਆਂ ਨੇ ਇਹਨਾਂ ਨੇ ਬਹੁਤ ਹੀ ਮਤਲਬ ਕਿ ਮਿਹਨਤ ਕੀਤੀ ਹੈ ਜੀ। ਇਹ ਬਾਈ ਨੇ ਮਤਲਬ ਕਿ ਛਤਰੀ ਬੰਪਰ ਇਹ ਤਿਆਰ ਕੀਤਾ ਬਾਈ ਨੇ, ਤੇ ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ।
ਕੋਈ ਨਹੀਂ ਕੋਈ ਨਹੀਂ ਬਾਈ ਜੀ ਆਇਆਂ।
ਤੇ ਬਹੁਤ ਹੀ ਜ਼ਿਆਦਾ ਮਿਹਨਤ ਨਾਲ ਇਹਨਾਂ ਨੇ ਤਿਆਰ ਕੀਤਾ। ਗਰਮੀ ਵੀ ਬਹੁਤ, ਗਰਮੀ 'ਚ ਲੱਗੇ ਰਹਿੰਦੇ ਸੀਗੇ। ਉੱਧਰੋਂ ਬਾਈ ਦਾ ਫੋਨ ਆਉਂਦਾ ਸੀ ਇਹਨਾਂ ਨੂੰ ਵੀ ਬਾਈ ਜਲਦੀ ਤਿਆਰ ਕਰੋ, ਜਲਦੀ ਤਿਆਰ ਕਰੋ, ਮੈਂ ਆਪਦੇ ਫਾਦਰ ਸਾਹਿਬ ਨੂੰ ਸਰਪ੍ਰਾਈਜ਼ ਦੇਣਾ। ਤੇ ਹਲੇ ਫਾਦਰ ਸਾਹਿਬ ਨੂੰ ਤਾਂ ਨਹੀਂ ਪਤਾ ਗਾ, ਅੱਜ ਪਤਾ ਲੱਗੂਗਾ ਹਨਾ।
ਉਹਦਾ ਪਤਾ ਤਿਆਰ ਹੋਇਆ ਦਾ।
ਠੀਕ ਹੈ। ਇਹ ਫੋਰਮੈਨ ਨੇ ਬਈ ਟਰੈਕਟਰ ਦਾ A to Z ਕੰਮ ਸਾਰਾ ਆਪਦੇ ਹੱਥੀਂ ਕੀਤਾ, ਐਨ ਜਮਾਂ ਹਰੇਕ ਚੀਜ਼ ਨਵੀਂ ਪਾਈ ਆ ਤੇ ਬਹੁਤ ਹੀ ਰੀਝਾਂ ਨਾਲ ਮਤਲਬ ਕਿ ਤਿਆਰ ਕੀਤਾ।
ਪਹਿਲਾਂ ਰਾਜਸਥਾਨ ਚੋਂ ਲੈ ਕੇ ਆਂਦਾ ਆਪਣਾ ਟਰੈਕਟਰ, ਆਪਣਾ ਵੇਚਿਆ ਵਾ।
ਹੂੰ ਇਹ ਮਤਲਬ ਕਿ ਰਾਜਸਥਾਨ ਚੱਲ ਗਿਆ ਸੀ ਟਰੈਕਟਰ, ਉੱਥੋਂ ਫਿਰ ਇਹ ਖਰੀਦ ਕੇ ਲੈ ਕੇ ਆਏ, ਲਿਆ ਕੇ ਤੇ ਫਿਰ ਇਹਨਾਂ ਨੇ ਮਤਲਬ ਕਿ ਹੁਣ ਆਪਦੇ ਫਾਦਰ ਸਾਹਿਬ ਵਾਸਤੇ ਤਿਆਰ ਕਰਵਾਇਆ। ਕੱਲੀ ਕੱਲੀ ਚੀਜ਼
ਕੋਈ ਬੋਲਦਾ।
ਭਾਈ ਜੀ ਭਾਈ ਜੀ ਵਾਸਤੇ ਤਿਆਰ ਕਰਵਾਇਆ। ਤੇ ਬਹੁਤ ਵਧੀਆ ਬਈ, ਉਹਨਾਂ ਦੇ ਬੇਟਿਆਂ ਦਾ ਵੀ ਧੰਨਵਾਦ ਜਿਨ੍ਹਾਂ ਨੇ ਆਪਦੇ ਫਾਦਰ ਸਾਹਿਬ ਵਾਸਤੇ ਮਤਲਬ ਕਿ ਇਹ ਚੀਜ਼ ਤਿਆਰ ਕਰਵਾ ਕੇ ਗਿਫਟ ਕਰਨੀ ਆ। ਠੀਕ ਹੈ ਜੀ। ਫੋਰਮੈਨ ਸਾਹਿਬ ਨੇ ਬਹੁਤ ਮਤਲਬ ਕਿ ਮਿਹਨਤ ਕੀਤੀ ਆ, ਪੇਂਟਰ ਨੇ ਵੀ ਬਹੁਤ ਮਿਹਨਤ ਕੀਤੀ ਆ। ਠੀਕ ਆ। ਤੇ ਇਹ ਵਰਕਸ਼ਾਪ ਹੈਗੀ ਆ ਵੀਰ ਜੀ ਸਮਾਲਸਰ ਲੰਡਿਆਂ ਵਾਲੇ ਮੋੜ ਤੇ। ਤੇ ਮਤਲਬ ਕਿ ਹਰੇਕ ਟਰੈਕਟਰ ਦਾ ਕੰਮ ਕਰਦੇ ਆ ਬਾਈ, ਹਰੇਕ ਟਰੈਕਟਰ ਦਾ ਕੰਮ A to Z, engine, gear, ਜੋ ਵੀ ਕੰਮ ਕਰਵਾਉਣਾ ਹੋਵੇ ਹਰੇਕ ਤਰ੍ਹਾਂ ਦਾ, ਪੇਂਟਰ ਵੀ ਇੱਥੇ ਇਹਨਾਂ ਕੋਲੇ ਹਾਜ਼ਰ ਹੈ। ਇਹ ਲੰਡਿਆਂ ਵਾਲੇ ਮੋੜ ਤੇ ਵਰਕਸ਼ਾਪ ਹੈ Samalsar, G T road, G T road Moga Kotkapura. ਠੀਕ ਹੈ ਜੀ। ਤੇ ਇਹਨਾਂ ਦਾ ਫੋਨ ਨੰਬਰ ਕਮੈਂਟ ਬਾਕਸ ਦੇ ਵਿੱਚ ਦੇਵਾਂਗੇ ਆਪਾਂ ਫੋਰਮੈਨ ਦਾ। ਠੀਕ ਹੈ।
Gagga tractor workshop, Gagga tractor repairing works, ਠੀਕ ਹੈ ਜੀ। ਆ ਇਹਨਾਂ ਦਾ ਐਡਰੈਸ ਆ, ਠੀਕ ਹੈ। ਆ ਪੇਂਟਰ ਦਾ ਥੱਲੇ, ਠੀਕ ਹੈ। ਤੇ ਸਾਰੇ ਵੀਰ ਸਾਥ ਦਿਆ ਕਰੋ, ਠੀਕ ਹੈ ਜੀ। ਮਤਲਬ ਕਿ ਬਹੁਤ ਵਧੀਆ ਮਤਲਬ ਕਿ ਕੰਮ ਕਰਦੇ ਆ, ਠੀਕ ਹੈ ਜੀ। ਤੇ ਲਾਸਟ 'ਤੇ ਇਹੀ ਬੇਨਤੀ ਆ ਵੀ ਜੇ ਕੋਈ ਲਫ਼ਜ਼ ਕਿਸੇ ਦੀ ਸ਼ਾਨ ਦੇ ਖਿਲਾਫ ਬੋਲਿਆ ਗਿਆ ਹੋਵੇ ਤਾਂ ਮਤਲਬ ਕਿ ਮਾਫੀ ਚਾਹੁੰਦੇ ਆ। ਪਹਿਲੀ ਗੱਲ, ਗਲਤ ਬੋਲਦੇ ਨਹੀਂ ਗੇ ਆਪਾਂ, ਕਿਉਂਕਿ ਆਪਾਂ ਸਭ ਦਾ ਸਤਿਕਾਰ ਕਰੀਦਾ। ਦਾਸ ਦਰਸ਼ਨ ਸਿੰਘ ਖਾਲਸਾ ਲੰਡੇ। ਇਹ ਆਪਣੇ ਮਿੱਤਰ ਪਿਆਰੇ ਫੋਰਮੈਨ ਵੀ, ਤੇ ਜਿਨ੍ਹਾਂ ਨੇ ਆਪਦੇ ਫਾਦਰ ਸਾਹਿਬ ਨੂੰ ਗਿਫਟ ਕਰਨਾ ਟਰੈਕਟਰ, ਉਹ ਵੀ ਆਪਣੇ ਮਿੱਤਰ ਆ ਤੇ ਬਹੁਤ ਹੀ ਜ਼ਿਆਦਾ ਪਿਆਰ ਰੱਖਦੇ ਆ, ਠੀਕ ਆ ਜੀ। ਤੇ ਸਾਰੇ ਦਿਓ ਵਧਾਈਆਂ ਫਿਰ ਬਾਈ ਜੀ ਨੂੰ, ਜੀਤੇ ਨੂੰ। ਠੀਕ ਆ ਬਾਈ, ਸਤਿ ਸ਼੍ਰੀ ਅਕਾਲ। ਸਾਰੇ ਕਮੈਂਟ ਬਾਕਸ ਦੇ ਵਿੱਚ ਦੱਸਿਓ ਜੀ ਕਿਵੇਂ ਲੱਗਿਆ ਤੁਹਾਨੂੰ, ਠੀਕ ਹੈ। ਮਸ਼ੀਨਰੀ ਨੂੰ ਪਿਆਰ ਕਰਨ ਵਾਲੇ ਸਾਰੇ ਵੀਰ ਦੱਸਿਓ ਜੀ, ਠੀਕ ਹੈ ਜੀ। ਇਹ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।